ਹਾਂਜੀ ਜੀ, ਇਹ ਕਿਸ ਚੀਜ਼ ਦੀ ਛਬੀਲ ਲਾਈ ਹੈ?
ਪਹਿਲਾਂ ਸਾਰਿਆਂ ਨੂੰ ਜੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਅਸੀਂ ਛਬੀਲ ਲਾਈ ਹੈ ਪਿੰਡ ਦੇ ਸਾਰੇ ਪਿੰਡ ਦੇ ਸਹਿਯੋਗ ਨਾਲ, ਜੋ ਕਿ ਪਿੰਡ ਦੇ ਸਹਿਯੋਗ ਨਾਲ ਅਸੀਂ ਇੱਥੇ ਬਾਹਮਣੀ ਵਾਲੇ ਛਬੀਲ ਲਗਾਈ ਹੈ, ਜੋ ਕਿ ਕਈ ਦਿਨਾਂ ਤੋਂ ਬਾਰਿਸ਼ ਨਹੀਂ ਪੈ ਰਹੀ। ਉਸ ਇੰਦਰ ਦੇਵਤਾ ਅੱਗੇ ਇਹ ਅਰਦਾਸ ਕਰਦੇ ਹਾਂ ਕਿ ਬਾਰਿਸ਼ ਜਲਦੀ ਤੋਂ ਜਲਦੀ ਬਾਰਿਸ਼ ਪਾਈ ਜਾਵੇ, ਤਾਂ ਜੋ ਕਿਸਾਨ ਵਿਚਾਰੇ ਨੇ ਉਹ ਬਹੁਤ ਹੀ ਝੋਨੇ ਵਿੱਚ ਬਹੁਤ ਹੀ ਪਾਣੀ ਦਾ ਪਾਣੀ ਨਹੀਂ ਆ ਰਿਹਾ। ਇਸ ਕਰਕੇ ਛਬੀਲ ਇਸ ਖੁਸ਼ੀ ਚ ਲਾਈ ਗਈ ਹੈ ਕਿ ਜਲਦੀ ਬਾਰਿਸ਼ ਆਏ, ਇੰਦਰ ਦੇਵਤਾ ਖੁਸ਼ ਹੋਵੇ, ਸਮੂਹ ਸਾਧ ਸੰਗਤ ਦੀ ਅਤੇ ਗਰਮੀ ਤੋਂ ਰਾਹਤ ਮਿਲੇ ਅਤੇ ਸਾਰੇ ਅਸੀਂ ਪਿੰਡ ਨਿਵਾਸੀ, ਸਾਰੇ ਆਸੇ ਪਾਸੇ ਸੰਗਤਾਂ ਇਹ ਅਰਦਾਸ ਕਰਨੇ ਆ, ਮਾਲਕ ਵੀ ਜਲਦੀ ਤੋਂ ਜਲਦੀ ਬਾਰਿਸ਼ ਪਾ ਅਤੇ ਜੋ ਗਰਮੀ ਤੋਂ ਰਾਹਤ ਮਿਲ ਸਕੇ। ਜਿਸ ਤਰ੍ਹਾਂ ਆਪਾਂ ਦੇਖਦੇ ਆ ਜੀਵ ਜੰਤੂ ਹੈ, ਚਲੋ ਇਨਸਾਨ ਤਾਂ ਆਪਣੇ ਪੱਖੇ ਥੱਲੇ ਸੌਂ ਸਕਦੇ, ਜੋ ਛੋਟੇ ਛੋਟੇ ਜੀਵ ਜੰਤੂ ਆ, ਜਿਸ ਤਰ੍ਹਾਂ ਪੰਛੀ ਹਨ ਜਾਂ ਔਰ ਜਾਨਵਰਾਂ ਦਾ, ਉਹਨਾਂ ਲਈ ਗਰਮੀ ਕਾਫੀ ਮਹਿਸੂਸ ਹੈ, ਕਿਉਂਕਿ ਉਹਨਾਂ ਨੂੰ ਆਪਾਂ ਘਰ ਨਹੀਂ ਵੜਨ ਦਿੰਦੇ। ਉਹ ਵਿਚਾਰੇ ਕਦੇ ਏਦਾਂ ਫਿਰਦੇ ਆ, ਕਦੇ ਏਦਾਂ ਫਿਰਦੇ ਆ। ਅੱਜ ਇਸ ਖੁਸ਼ੀ ਵਿੱਚ ਅਸੀਂ ਪਿੰਡ ਸਮੂਹ ਸੰਗਤ ਪਿੰਡ ਬਾਹਮਣੀ ਵਾਲਾ ਵੱਲੋਂ ਲਗਾਈ ਗਈ ਹੈ, ਜੋ ਅਸੀਂ ਫੇਰ ਤੋਂ ਸਾਰੇ ਪਿੰਡ ਦੇ ਸਮੂਹ ਸਾਧ ਸੰਗਤ ਇਹ ਅਰਦਾਸ ਕਰਦੇ ਆ ਕਿ ਜਲ ਜੋ ਹੈ ਬਾਰਿਸ਼ ਪਾਈ ਜਾਵੇ। ਇੰਦਰ ਦੇਵਤਾ ਅੱਗੇ ਆਪ- ਆਪਾਂ ਇਹ ਅਰਦਾਸ ਕਰਦੇ ਆ ਕਿ ਬਾਰਿਸ਼ ਪਾਈ ਜਾਵੇ, ਜੋ ਕਿ ਗਰਮੀ ਤੋਂ ਰਾਹਤ ਮਿਲ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।